ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸੀਏ ਕਿ ਹਾਈਕੋਰਟ ਨੇ ਇੱਕ ਵੱਡੀ ਰਾਹਤ ਦਿੱਤੀ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਇੱਕ ਚੰਗੀ ਝਾੜ ਪਈ ਹੈ ਤੇ ਦੂਜੇ ਪਾਸੇ ਦੱਸੀਏ ਕਿ ਉੱਥੇ ਹੀ 7 ਦਿਨ ਪਹਿਲਾਂ ਨੋਟਿਸ ਦੇਣਾ ਪਵੇਗਾ ਸਰਕਾਰ ਨੂੰ। ਤੇ ਉੱਥੇ ਹੀ ਗੱਲ ਕਰੀਏ ਤਾਂ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ, ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਬਿਕਰਮ ਮਜੀਠੀਆ ਨੂੰ ਹਾਈਕੋਰਟ ਨੇ ਜਿਹੜੀ ਕਿ ਇੱਕ ਵੱਡੀ ਰਾਹਤ ਦੇ ਦਿੱਤੀ ਹੈ। ਹੋਰ ਕੀ ਕੁਝ ਕਹਿਣਾ ਅਰਸ਼ਦੀਪ ਕਲੇਰ ਦਾ ਬਿਕਰਮ ਮਜੀਠੀਆ ਮਾਮਲੇ 'ਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਬਿਕਰਮ ਮਜੀਠੀਆ ਸਾਹਿਬ ਨੂੰ ਰਾਹਤ ਦਿੱਤੀ ਹੈ। ਕਿਹੜਾ ਮੁਕੱਦਮਾ ਹੈ? ਜਦੋਂ 25 ਜੂਨ ਨੂੰ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਸਾਹਿਬ ਨੂੰ ਸਰਕਾਰ ਦੇ ਇਸ਼ਾਰੇ ਤੇ ਅੰਮ੍ਰਿਤਸਰ ਅਰੈਸਟ ਕਰਨ ਪਹੁੰਚੀ ਸੀ, ਸਾਰਿਆਂ ਨੇ ਦੇਖਿਆ, ਕਿਉਂਕਿ ਸਾਰਾ ਕੁਝ ਵੀਡੀਓਗ੍ਰਾਫ ਸੀ, ਚੈਨਲ ਲਾਈਵ ਸੀ, ਕਿ ਕਿਸ ਤਰੀਕੇ ਧੱਕੇ ਨਾਲ ਵਿਜੀਲੈਂਸ ਘਰ ਦੇ ਵਿੱਚ ਵੜੀ। ਪਰ 30 ਜੁਲਾਈ ਨੂੰ, ਮਤਲਬ ਉਸ ਘਟਨਾ ਵਾਲੇ ਦਿਨ ਤੋਂ 1 ਮਹੀਨਾ 5 ਦਿਨ ਬਾਅਦ ਇੱਕ ਨਵਾਂ ਪਰਚਾ ਦਰਜ ਕੀਤਾ ਗਿਆ ਕਿ ਜੀ ਵਿਜੀਲੈਂਸ ਨੂੰ ਬਿਕਰਮ ਮਜੀਠੀਆ ਨੇ ਉਹਨਾਂ ਦਾ ਕੰਮ ਨਹੀਂ ਕਰਨ ਦਿੱਤਾ, ਰੇਡ ਦੇ ਵਿੱਚ ਵਿਘਨ ਪਾਇਆ। ਉਹਨੂੰ ਲੈ ਕੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਪੁੱਛਿਆ, ਕਿਉਂਕਿ ਹਰ ਇੱਕ ਚੀਜ਼ ਤਾਂ Video ਤੇ ਹੈ, ਉੱਥੇ ਕੋਈ ਕਿਸੇ ਕਿਸਮ ਦਾ ਵਿਘਨ ਨਹੀਂ ਪਿਆ, ਲੋਕ ਪਹਿਲਾਂ ਹੀ ਮੌਜੂਦ ਸੀ, ਕਿਉਂਕਿ ਬਿਕਰਮ ਮਜੀਠੀਆ ਸਾਹਿਬ ਦੇ ਘਰੇ ਸਵੇਰੀ ਲੋਕਾਂ ਦਾ ਕੰਮ ਕਰਨ ਵਾਲੇ ਲੋਕ ਹੈ, ਮਿਲਣ ਵਾਲੇ ਲੋਕ ਹੈ, ਉਹ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਦੀ ਕੋਠੀ ਰੋਜ਼ ਹੀ ਰਹਿੰਦੇ। ਸੋ ਹਾਈ ਕੋਰਟ ਦੇ ਪੁੱਛਣ ਤੇ ਪੰਜਾਬ ਸਰਕਾਰ ਨੇ ਐਫੀਡੇਵਿਟ ਫਾਈਲ ਕੀਤਾ ਕਿ ਇਸ ਕੇਸ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਅਗਰ ਕੋਈ ਕਾਰਵਾਈ ਕਰਾਂਗੇ ਤਾਂ 7 ਦਿਨ ਦਾ ਲਿਖਤੀ ਨੋਟਿਸ ਦੇਵਾਂਗੇ। ਮਤਲਬ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਹੈ। ਮੈਂ ਅੱਜ ਪੰਜਾਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਫਿਰ ਝੂਠੇ ਕੇਸ ਬਣਾਉਣੇ ਕਿਉਂ? ਜੇ ਕੋਰਟ ਦੇ ਵਿੱਚ ਜਾ ਕੇ ਲਿਖਤੀ ਦੇਣਾ ਪੈਂਦਾ ਹੈ ਕਿ ਜੀ ਇਹਦੇ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜੇ ਕਰਨੀ ਹੋਊਗੀ ਤਾਂ 7 ਦਿਨ ਦਾ ਨੋਟਿਸ ਦੇਵਾਂਗੇ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਵੈਂਡੇਟਾ ਦੇ ਤਹਿਤ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪਰ ਸਾਡਾ ਸਿਰ ਝੁਕਦਾ ਜੁਡੀਸ਼ਰੀ ਅੱਗੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ, ਜਿੱਥੇ ਇਨਸਾਫ ਮਿਲਦਾ, ਇਨਸਾਫ ਹੁੰਦਾ। ਸੋ ਜੁਡੀਸ਼ਰੀ ਤੇ ਹੀ ਆਸ ਹੈ, ਵਰਨਾ ਪੰਜਾਬ ਸਰਕਾਰ ਦਾ ਤਾਂ ਇੱਕੋ ਕੰਮ ਰਹਿ ਗਿਆ, ਡਿਵੈਲਪਮੈਂਟ ਬੰਦ ਪਈ ਹੈ, ਲਾਅ ਐਂਡ ਆਰਡਰ ਖਤਮ ਹੈ, ਡਰੱਗਸ ਦਾ ਬੋਲਬਾਲਾ ਹੈ। ਜੇ ਕੋਈ ਕੰਮ ਪੰਜਾਬ ਸਰਕਾਰ ਕਰ ਰਹੀ ਹੈ, ਉਹ ਹੈ ਕਿ ਆਪਣੇ ਸਿਆਸੀ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰ। ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਿਕਰਮ ਮਜੀਠੀਆ ਸਾਹਿਬ ਨੂੰ ਰਾਹਤ ਦਿੱਤੀ ਹੈ। ਕਿਹੜਾ ਮੁਕੱਦਮਾ ਹੈ? ਜਦੋਂ 25 ਜੂਨ ਨੂੰ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਸਾਹਿਬ ਨੂੰ ਸਰਕਾਰ ਦੇ ਇਸ਼ਾਰੇ ਤੇ ਅੰਮ੍ਰਿਤਸਰ ਅਰੈਸਟ ਕਰਨ ਪਹੁੰਚੀ ਸੀ, ਸਾਰਿਆਂ ਨੇ ਦੇਖਿਆ, ਕਿਉਂਕਿ ਸਾਰਾ ਕੁਝ ਵੀਡੀਓਗ੍ਰਾਫ ਸੀ, ਚੈਨਲ ਲਾਈਵ ਸੀ, ਕਿ ਕਿਸ ਤਰੀਕੇ ਧੱਕੇ ਨਾਲ ਵਿਜੀਲੈਂਸ ਘਰ ਦੇ ਵਿੱਚ ਵੜੀ। ਪਰ 30 ਜੁਲਾਈ ਨੂੰ, ਮਤਲਬ ਉਸ ਘਟਨਾ ਵਾਲੇ ਦਿਨ ਤੋਂ 1 ਮਹੀਨਾ 5 ਦਿਨ ਬਾਅਦ ਇੱਕ ਨਵਾਂ ਪਰਚਾ ਦਰਜ ਕੀਤਾ ਗਿਆ ਕਿ ਜੀ ਵਿਜੀਲੈਂਸ ਨੂੰ ਬਿਕਰਮ ਮਜੀਠੀਆ ਨੇ ਉਹਨਾਂ ਦਾ ਕੰਮ ਨਹੀਂ ਕਰਨ ਦਿੱਤਾ, ਰੇਡ ਦੇ ਵਿੱਚ ਵਿਘਨ ਪਾਇਆ।
ਉਹਨੂੰ ਲੈ ਕੇ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਪੁੱਛਿਆ, ਕਿਉਂਕਿ ਹਰ ਇੱਕ ਚੀਜ਼ ਤਾਂ Video ਤੇ ਹੈ, ਉੱਥੇ ਕੋਈ ਕਿਸੇ ਕਿਸਮ ਦਾ ਵਿਘਨ ਨਹੀਂ ਪਿਆ, ਲੋਕ ਪਹਿਲਾਂ ਹੀ ਮੌਜੂਦ ਸੀ, ਕਿਉਂਕਿ ਬਿਕਰਮ ਮਜੀਠੀਆ ਸਾਹਿਬ ਦੇ ਘਰੇ ਸਵੇਰੀ ਲੋਕਾਂ ਦਾ ਕੰਮ ਕਰਨ ਵਾਲੇ ਲੋਕ ਹੈ, ਮਿਲਣ ਵਾਲੇ ਲੋਕ ਹੈ, ਉਹ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਦੀ ਕੋਠੀ ਰੋਜ਼ ਹੀ ਰਹਿੰਦੇ। ਸੋ ਹਾਈਕੋਰਟ ਦੇ ਪੁੱਛਣ ਤੇ ਪੰਜਾਬ ਸਰਕਾਰ ਨੇ ਐਫੀਡੇਵਿਟ ਫਾਈਲ ਕੀਤਾ ਕਿ ਇਸ ਕੇਸ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਅਗਰ ਕੋਈ ਕਾਰਵਾਈ ਕਰਾਂਗੇ ਤਾਂ 7 ਦਿਨ ਦਾ ਲਿਖਤੀ ਨੋਟਿਸ ਦੇਵਾਂਗੇ। ਮਤਲਬ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਹੈ। ਮੈਂ ਅੱਜ ਪੰਜਾਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਫਿਰ ਝੂਠੇ ਕੇਸ ਬਣਾਉਣੇ ਕਿਉਂ? ਜੇ ਕੋਰਟ ਦੇ ਵਿੱਚ ਜਾ ਕੇ ਲਿਖਤੀ ਦੇਣਾ ਪੈਂਦਾ ਹੈ ਕਿ ਜੀ ਇਹਦੇ 'ਚ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਜੇ ਕਰਨੀ ਹੋਊਗੀ ਤਾਂ 7 ਦਿਨ ਦਾ ਨੋਟਿਸ ਦੇਵਾਂਗੇ। ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਵੈਂਡੇਟਾ ਦੇ ਤਹਿਤ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਸਾਡਾ ਸਿਰ ਝੁਕਦਾ ਜੁਡੀਸ਼ਰੀ ਅੱਗੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈਕੋਰਟ, ਜਿੱਥੇ ਇਨਸਾਫ ਮਿਲਦਾ, ਇਨਸਾਫ ਹੁੰਦਾ। ਸੋ ਜੁਡੀਸ਼ਰੀ ਤੇ ਹੀ ਆਸ ਹੈ, ਵਰਨਾ ਪੰਜਾਬ ਸਰਕਾਰ ਦਾ ਤਾਂ ਇੱਕੋ ਕੰਮ ਰਹਿ ਗਿਆ, ਡਿਵੈਲਪਮੈਂਟ ਬੰਦ ਪਈ ਹੈ, ਲਾਅ ਐਂਡ ਆਰਡਰ ਖਤਮ ਹੈ, ਡਰੱਗਸ ਦਾ ਬੋਲਬਾਲਾ ਹੈ। ਜੇ ਕੋਈ ਕੰਮ ਪੰਜਾਬ ਸਰਕਾਰ ਕਰ ਰਹੀ ਹੈ, ਉਹ ਹੈ ਕਿ ਆਪਣੇ ਸਿਆਸੀ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰ ਰਹੀ।